ਅਠਾਰਾਂ ਦੋ ਸੌ ਰੁਪਏ ਤੇਜ਼ ਹੋ ਗਈ ਹੈ ਜੀ, ਕੱਲ ਨਾਲੋਂ ਸਿੱਧੀ ਦੋ ਸੌ ਰੁਪਏ ਤੇਜ਼ ਹੋ ਗਈ ਹੈ ਵੀਹ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ। ਤੇ ਅੱਜ ਆਪਾਂ ਬਾਸਮਤੀ ਬਾਰੇ ਗੱਲ ਕਰਨੀ ਹੈ ਜੀ, ਬਾਸਮਤੀ ਦੇ ਰੇਟਾਂ ਬਾਰੇ, ਬਾਸਮਤੀ ਦੇ ਕੀ ਰੇਟ ਜਿਹੜੇ ਚੱਲ ਰਹੇ ਆ ਜੀ, ਹਨਾ। ਤੇ ਅੱਜ ਤਰੀਕ ਹੋ ਗਈ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਤੇ ਪੰਜਾਬ ਦੀਆਂ ਮੰਡੀਆਂ ਦੀਆਂ ਲਿਸਟਾਂ ਆਪਣੇ ਕੋਲੇ ਆ ਚੁੱਕੀਆਂ ਜੀ ਤੇ ਉਹਨਾਂ ਦੀ ਰੇਟ ਸਾਂਝੇ ਕਰਦੇ ਆ ਵੀ ਕਿੰਨੀ ਕੁ ਤੇਜ਼ੀ ਆਈ ਹੈ, ਕਿੰਨੀ ਕੁ ਮੰਦੀ ਆਈ ਹੈ ਬਾਸਮਤੀ, ਕਿਹੜੀ ਕਿਹੜੀ ਵੈਰਾਈਟੀ ਮਗਰ, ਹਨਾ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਕਮੈਂਟ ਜਰੂਰ ਕਰੋ ਵੀਰ ਭਰਾ ਕਿੱਥੋਂ ਕਿੱਥੋਂ ਦੇਖ ਰਹੇ ਆ, ਤੇ ਚੈਨਲ ਸਬਸਕ੍ਰਾਈਬ ਜਰੂਰ ਕਰ ਦਿਓ ਮੇਰੇ ਵੀਰ ਭਰਾ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪਾਤੜਾਂ ਮੰਡੀ ਦੀ। ਪਾਤੜਾਂ ਮੰਡੀ ਦੇ ਵਿੱਚ ਜਿਹੜੀ ਪੰਦਰਾਂ ਸੌ ਕੰਬਾਈਨ ਵਾਲੀ ਵਿਕੀ ਹੈ ਜੀ ਤੇਤੀ ਸੌ ਰੁਪਏ ਨੂੰ ਵਿਕੀ ਹੈ ਤੇ ਪੰਜਾਹ ਤੀਹ ਰੁਪਏ ਤੇਜ਼ੀ ਜਿਹੜੀ ਇਹਦੇ ਵਿੱਚ ਆ ਗਈ ਹੈ ਜੀ। ਅੱਗੇ ਗੱਲ ਕਰਦੇ ਜੀ ਅਠਾਰਾਂ ਸੰਤਾਲੀ ਕੰਬਾਈਨ ਨਾਲ ਵੱਢੀ ਹੋਈ, ਕੰਬਾਈਨ ਨਾਲ ਵੱਢੀ ਹੋਈ ਦੀ ਰੇਟ ਨਿਕਲਿਆ ਜੀ ਇਕੱਤੀ ਸੌ ਰੁਪਏ, ਯਾਨੀ ਸੌ ਰੁਪਏ ਦੀ ਤੇਜ਼ੀ ਆ ਗਈ ਹੈ ਜੀ। ਕੱਲ ਜਿਹੜੀ ਅਠਾਰਾਂ ਸੰਤਾਲੀ ਪਾਤੜਾਂ ਮੰਡੀ ਦੇ ਵਿੱਚ ਵਿਕੀ ਸੀਗੀ ਤਿੰਨ ਹਜ਼ਾਰ ਨੂੰ ਵਿਕੀ ਸੀ ਤੇ ਅੱਜ ਹੋ ਗਿਆ ਜੀ ਰੇਟ ਇਹਦਾ ਇਕੱਤੀ ਸੌ ਰੁਪਏ। ਇਸ ਤੋਂ ਬਾਅਦ ਗੱਲ ਕਰਦੇ ਆ ਜੀ ਗਿਆਰਾਂ ਇੱਕੀ ਦੇ ਬਾਰੇ। ਗਿਆਰਾਂ ਇੱਕੀ ਜਿਹੜੀ ਆ ਸੈਂਤੀ ਸੌ ਪੰਜ ਰੁਪਏ ਵਿਕ ਗਈ ਹੈ ਜੀ ਗਿਆਰਾਂ ਇੱਕੀ ਵੈਰਾਈਟੀ ਪਾਤੜਾਂ ਮੰਡੀ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰਦੇ ਆ ਸਤਾਰਾਂ ਅਠਾਰਾਂ ਵੈਰਾਈਟੀ ਦੀ, ਸਾਢੇ ਪੈਂਤੀ ਸੌ ਰੁਪਏ ਨੂੰ ਵਿਕ ਗਈ ਜੀ, ਪੰਜਾਹ ਰੁਪਏ ਜਿਹੜੀ ਹੈ ਤੇਜ਼ੀ ਆ ਗਈ ਹੈ ਜੀ ਸਤਾਰਾਂ ਅਠਾਰਾਂ ਵੈਰਾਈਟੀ ਦੇ ਵਿੱਚ ਕੰਬਾਈਨ ਵਾਲੀ ਕੱਟੀ ਹੋਈ। ਇਸ ਤੋਂ ਬਾਅਦ ਗੱਲ ਕਰਦੇ ਆ ਜੀ ਅਠਾਰਾਂ ਪਚਾਸੀ ਦੀ। ਅਠਾਰਾਂ ਪਚਾਸੀ ਵਿਕ ਗਈ ਹੈ ਜੀ ਪੈਂਤੀ ਸੌ ਸੱਠ ਰੁਪਏ। ਚੌਦਾਂ ਸੌ ਇੱਕ ਮੁੱਚਲ ਵਿਕ ਗਈ ਹੈ ਜੀ ਕੰਬਾਈਨ ਵਾਲੀ ਛੱਤੀ ਸੌ ਚਾਲੀ ਰੁਪਏ, ਦਸ ਰੁਪਏ ਤੇਜ਼ੀ ਆ ਗਈ ਹੈ ਜੀ। ਪੀ ਸੱਤ ਕੰਬਾਈਨ ਨਾਲ ਕੱਟੀ ਹੋਈ ਜਿਹੜੀ ਤੇਤੀ ਸੌ ਸੱਤਰ ਰੁਪਏ ਵਿਕ ਗਈ ਜੀ। ਟੋਟਲ ਜਿਹੜੀ ਆ ਪਾਤੜਾਂ ਮੰਡੀ ਦੇ ਵਿੱਚ ਵੀਹ ਹਜ਼ਾਰ ਗੱਟਾ ਭਰਿਆ ਗਿਆ ਅੱਜ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ। ਇਸ ਤੋਂ ਬਾਅਦ ਜਿਹੜੀ ਗੱਲ ਕਰਦੇ ਆ ਜੀ ਪੰਜਾਬ ਦੀ ਮੰਡੀ ਦੀ, ਸਮਾਣਾ ਮੰਡੀ, ਜਿਹੜੀ ਸਮਾਣਾ ਮੰਡੀ ਵੱਡੀ ਮੰਡੀ ਆ ਜਾਂਦੀ ਹੈ। ਸਮਾਣਾ ਮੰਡੀ ਪੰਦਰਾਂ ਸੌ ਨੌ ਵੈਰਾਈਟੀ ਜਿਹੜੀ ਵਿਕ ਰਹੀ ਹੈ ਜੀ ਤੇਤੀ ਸੌ ਪੈਂਹਠ ਰੁਪਏ। ਕੱਲ ਵਿਕੀ ਸੀ ਇਹ, ਪਤਾ ਨਹੀਂ ਤੇਤੀ ਸੌ ਵੀਹ ਦੇ ਆਸ-ਪਾਸ ਵਿਕੀ ਸੀਗੀ ਇਹ ਤੇ ਚਾਲੀ ਰੁਪਏ ਦੀ ਜਿਹੜੀ ਤੇਜ਼ੀ ਹੈ ਜੀ ਆ ਗਈ ਹੈ ਪੰਦਰਾਂ ਸੌ ਨੌ ਦੇ ਮਗਰ। ਅਠਾਰਾਂ ਸੰਤਾਲੀ ਵਿਕ ਗਿਆ ਜੀ ਉਨੱਤੀ ਸੌ ਅੱਸੀ, ਤਿੰਨ ਹਜ਼ਾਰ ਦੇ ਨੇੜੇ ਤੇੜੇ ਪਹੁੰਚਣ ਵਾਲੀ ਹੈ, ਤੀਹ ਰੁਪਏ ਤੇਜ਼ੀ ਆ ਗਈ ਹੈ ਜੀ। ਪਹਿਲਾਂ ਇਹ ਵਿਕੀ ਸੀਗੀ ਯਾਨੀ ਉਨੱਤੀ ਸੌ ਪੰਜਾਹ ਰੁਪਏ ਕੱਲ, ਅੱਜ ਵਿਕ ਗਈ ਜੀ ਉਨੱਤੀ ਸੌ ਅੱਸੀ ਰੁਪਏ ਸਮਾਣਾ ਮੰਡੀ ਦੇ ਵਿੱਚ। ਗਿਆਰਾਂ ਇੱਕੀ ਦਾ ਰੇਟ ਚਾਰ ਹਜ਼ਾਰ ਹੋ ਗਿਆ ਜੀ ਹੱਥ ਝਾੜ ਵਾਲੀ ਦਾ। ਸਤਾਰਾਂ ਅਠਾਰਾਂ ਹੱਥ ਝੜੀ ਦਾ ਰੇਟ ਹੋ ਗਿਆ ਜੀ ਉਨਤਾਲੀ ਸੌ ਰੁਪਈਆ, ਪਚਾਸੀ ਰੁਪਈਏ ਇਹਦੇ ਤੇਜ਼ੀ ਆ ਗਈ ਹੈ। ਅਠਾਰਾਂ ਪਚਾਸੀ ਹੱਥ ਝੜੀ ਦਾ ਰੇਟ ਸੈਂਤੀ ਸੌ ਰੁਪਈਆ ਹੋ ਗਿਆ ਜੀ ਤੇ ਚੌਦਾਂ ਸੌ ਇੱਕ ਮੁੱਛਲ ਦਾ ਰੇਟ ਹੋ ਗਿਆ ਜੀ ਛੱਤੀ ਸੌ ਪੈਂਤੀ ਰੁਪਈਏ, ਵੀਹ ਰੁਪਈਏ ਤੇਜ਼ੀ ਆ ਗਈ ਹੈ ਜੀ। ਦਸ ਹਜ਼ਾਰ ਗੱਟਾ ਜਿਹੜਾ ਸਮਾਣਾ ਮੰਡੀ ਦੇ ਵਿੱਚ ਭਰਿਆ ਗਿਆ। ਅੱਗੇ ਗੱਲ ਕਰਦੇ ਆ ਜੀ ਬਰਨਾਲਾ ਮੰਡੀ। ਬਰਨਾਲਾ ਮੰਡੀ ਦੀ ਜਿਹੜੀ ਸਭ ਤੋਂ ਪਹਿਲੀ ਵੈਰਾਈਟੀ ਅਠਾਰਾਂ ਪਚਾਸੀ ਦਾ ਰੇਟ ਨਿਕਲਿਆ ਜੀ ਤੇਤੀ ਸੌ ਸੱਠ ਰੁਪਈਏ ਕੰਬਾਈਨ ਵਾਲੀ ਦਾ। ਇਸ ਤੋਂ ਬਾਅਦ ਗੱਲ ਕਰਦੇ ਅਠਾਰਾਂ ਸੰਤਾਲੀ ਕੰਬਾਈਨ ਵਾਲੀ ਦਾ ਉਨੱਤੀ ਸੌ ਰੁਪਈਏ ਰੇਟ ਨਿਕਲਿਆ ਜੀ। ਪੰਦਰਾਂ ਸੌ ਨੌ ਵੈਰਾਈਟੀ ਦਾ ਜਿਹੜਾ ਹੱਥ ਝਾੜ ਵਾਲੀ ਦਾ ਇਕੱਤੀ ਸੌ ਪਚਾਨਵੇਂ ਰੁਪਈਏ ਨਿਕਲਿਆ। ਹੱਥ ਝਾੜ ਵਾਲੀ ਦਾ ਮਤਲਬ ਹੈ ਜਿਹੜੀ ਹੱਥਾਂ ਨਾਲ ਝਾੜੀ ਹੁੰਦੀ ਹੈ ਜੀ, ਕੰਬਾਈਨ ਵਾਲੀ ਕੰਬਾਈਨ ਨਾਲ ਵੱਢੀ ਹੋਈ ਹੈ ਨਾ। ਚੌਦਾਂ ਸੌ ਇੱਕ ਮੁੱਛਲ ਦਾ ਰੇਟ ਚੱਲਿਆ ਜੀ ਪੈਂਤੀ ਸੌ ਰੁਪਈਏ, ਪੰਜ ਹਜ਼ਾਰ ਗੱਟਾ ਜਿਹੜਾ ਬਰਨਾਲਾ ਮੰਡੀ ਦੇ ਵਿੱਚ ਭਰਿਆ ਗਿਆ। ਹੁਣ ਆਪਣੇ ਗਵਾਂਢ ਮੰਡੀ ਦੀ ਗੱਲ ਕਰਦੇ ਆ ਜੀ, ਜਿਹੜੀ ਗਵਾਂਢ ਮੰਡੀ ਆ ਗਈ ਹੈ ਕੋਟਕਪੂਰੇ ਦੇ ਨਾਲ ਵਾਲੀ ਮੰਡੀ ਮੁਕਤਸਰ ਮੰਡੀ ਆ ਗਈ ਹੈ ਜੀ। ਮੁਕਤਸਰ ਮੰਡੀ ਪੰਦਰਾਂ ਸੌ ਨੌ ਵੈਰਾਈਟੀ ਤਿੰਨ ਹਜ਼ਾਰ ਪੱਚੀ ਰੁਪਏ ਵਗ ਗਈ ਹੈ ਜੀ ਬਣੀ। ਤੇ ਜਿਹੜੀ ਸਤਾਰਾਂ ਅਠਾਰਾਂ ਕੰਬਾਈਨ ਨਾਲ ਕੱਟੀ ਹੋਈ, ਤੁਹਾਨੂੰ ਇੱਕ ਗੱਲ ਦੱਸ ਦਈਏ, ਕੋਟਕਪੂਰਾ ਮੰਡੀ ਹੋਵੇ ਚਾਹੇ ਮੁਕਤਸਰ ਮੰਡੀ ਹੋਵੇ, ਇਹਨਾਂ ਵਿੱਚ ਹੱਥ ਝਾੜੀ ਵਾਲੀ ਬਾਸਮਤੀਆਂ ਬਹੁਤ ਘੱਟ ਆਉਂਦੀਆਂ। ਜਿਹੜੀ ਵੀ ਮੁਕਤਸਰ ਮੰਡੀ ਦੇ ਮੈਂ ਰੇਟ ਗਿਣਾ ਰਿਹਾ, ਇਹ ਕੰਬਾਈਨ ਵਾਲੇ ਰੇਟ ਆਉਣਗੇ, ਤਾਂ ਤੁਹਾਨੂੰ ਦੂਜੀਆਂ ਮੰਡੀਆਂ ਨਾਲੋਂ ਰੇਟ ਡਾਊਨ ਲੱਗਣਗੇ, ਕਿਉਂਕਿ ਦੂਜੀਆਂ ਮੰਡੀਆਂ ਦੇ ਵਿੱਚ ਹੱਥ ਝਾੜ ਵਾਲੇ ਰੇਟ ਵੀ ਆਉਂਦੇ ਆ ਜੀ, ਤੇ ਪਰ ਮੁਕਤਸਰ ਮੰਡੀ ਤੇ ਕੋਟਕਪੂਰਾ ਮੰਡੀ ਆਪਾਂ ਨੂੰ ਤਾਂ ਜ਼ਿਆਦਾ ਡਾਊਨ ਲੱਗਦੀ ਹੈ ਵੀ ਜਿਹੜੇ ਇੱਥੇ ਰੇਟ ਆ ਨਾ ਜ਼ਿਆਦੇ, ਇਹ ਕੰਬਾਈਨ ਵਾਲੇ ਰੇਟ ਆਉਂਦੇ ਆ, ਹੱਥ ਝਾੜੀ ਵਾਲੀ ਬਾਸਮਤੀ ਇੱਥੇ ਵੈਰਾਈਟੀ ਘੱਟ ਆਉਂਦੀ ਹੈ। ਤੇ ਗੱਲ ਕਰਦੇ ਜੀ ਸਤਾਰਾਂ ਅਠਾਰਾਂ ਕੰਬਾਈਨ ਵਾਲੀ ਸਾਢੇ ਪੈਂਤੀ ਸੌ ਰੁਪਏ ਵਗੀ ਹੈ, ਪਚਵੰਜਾ ਰੁਪਏ ਤੇਜ਼ੀ ਆ ਗਈ ਹੈ ਜੀ ਸਤਾਰਾਂ ਅਠਾਰਾਂ ਵੈਰਾਈਟੀ ਮਗਰ। ਗਿਆਰਾਂ ਇੱਕੀ ਜਿਹੜੀ ਕੰਬਾਈਨ ਵਾਲੀ ਹੈ ਜੀ ਚਾਰ ਹਜ਼ਾਰ ਨੱਬੇ ਰੁਪਏ, ਪਚਾਸੀ ਰੁਪਏ ਤੇਜ਼ੀ ਆ ਗਈ ਹੈ ਜੀ। ਅਠਾਰਾਂ ਸੌ ਇਸ ਤੋਂ ਬਾਅਦ ਜਿਹੜੀ ਗਿਆਰਾਂ ਇੱਕੀ ਕੰਬਾਈਨ ਨਾਲ ਕੱਟੀ ਹੋਈ ਹੈ ਜੀ ਚਾਰ ਹਜ਼ਾਰ ਨੱਬੇ ਰੁਪਏ ਹੋ ਗਿਆ, ਪਚਾਸੀ ਰੁਪਏ ਵਾਧਾ ਹੋ ਗਿਆ ਜੀ। ਅਠਾਰਾਂ ਸੰਤਾਲੀ ਅਠਾਈ ਸੌ ਦਸ ਰੁਪਏ ਜੀ। ਤੇ ਅਠਾਰਾਂ ਪਚਾਸੀ ਕੰਬਾਈਨ ਨਾਲ ਵੱਢੀ ਹੋਈ ਸੈਂਤੀ ਸੌ ਪੰਜ ਰੁਪਏ ਵਗ ਗਈ ਹੈ ਜੀ। ਤੇ ਜਿਹੜੀ ਮੁੱਛਲ ਕੰਬਾਈਨ ਨਾਲ ਪੈਂਤੀ ਸੌ ਪੈਂਤੀ ਰੁਪਏ ਵਗ ਗਈ ਹੈ ਜੀ, ਪੱਚੀ ਰੁਪਏ ਜਿਹੜੀ ਇਹਦੇ ਵਿੱਚ ਮੁੱਛਲ ਵੈਰਾਈਟੀ ਮਗਰ ਮੁਕਤਸਰ ਮੰਡੀ ਦੇ ਵਿੱਚ ਮੰਦੀ ਆ ਗਈ ਹੈ ਜੀ ਸਿਰਾ ਰੇਟ ਮਗਰ, ਹਨਾ। ਤੇ ਇਸ ਤੋਂ ਬਾਅਦ ਗੱਲ ਕਰਦੇ ਆ ਮਾਨਸਾ ਮੰਡੀ ਦੀ। ਮਾਨਸਾ ਮੰਡੀ ਜਿਹੜੀ ਪੰਦਰਾਂ ਸੌ ਨੌ ਕੰਬਾਈਨ ਨਾਲ ਵੱਢੀ ਹੋਈ ਹੈ ਇਕੱਤੀ ਸੌ ਤੀਹ ਰੁਪਏ ਵਗ ਗਈ ਹੈ ਜੀ। ਅਠਾਰਾਂ ਸੰਤਾਲੀ ਉਨੱਤੀ ਸੌ ਪੰਜਾਹ ਰੁਪਏ ਵਗ ਗਈ ਹੈ ਜੀ। ਸਤਾਰਾਂ ਅਠਾਰਾਂ ਚੌਂਤੀ ਸੌ ਅੱਸੀ ਰੁਪਏ ਵਗ ਗਈ ਹੈ ਜੀ। ਚੌਦਾਂ ਸੌ ਇੱਕ ਮੁੱਛਲ ਜਿਹੜੀ ਚੌਂਤੀ ਸੌ ਪੰਜਾਹ ਰੁਪਏ ਵਗ ਗਈ ਹੈ ਤੇ ਦਸ ਹਜ਼ਾਰ ਗੱਟਾ ਜਿਹੜਾ ਮਾਨਸਾ ਮੰਡੀ ਦੇ ਵਿੱਚ ਭਰਿਆ ਗਿਆ ਜੀ। ਤੇ ਅੱਗੇ ਗੱਲ ਕਰਦੇ ਆ ਜੀ ਆਪਾਂ ਬੁਢਲਾਡੇ ਮੰਡੀ ਦੀ। ਬੁਢਲਾਡਾ ਮੰਡੀ ਦੇ ਵਿੱਚ ਜਿਹੜੀ ਪੰਦਰਾਂ ਸੌ ਨੌ ਵੈਰਾਈਟੀ, ਸਾਰੀਆਂ ਕੰਬਾਈਨ ਵਾਲੀਆਂ ਵੈਰਾਈਟੀਆਂ ਗਿਣਾ ਰਹੇ ਆ ਜੀ। ਪੰਦਰਾਂ ਸੌ ਨੌ ਵੈਰਾਈਟੀ ਬੱਤੀ ਸੌ ਪੰਜਾਹ ਰੁਪਏ ਜੀ, ਸਤਾਰਾਂ ਅਠਾਰਾਂ ਚੌਂਤੀ ਸੌ ਪੈਂਤੀ ਰੁਪਏ, ਚੌਦਾਂ ਸੌ ਇੱਕ ਮੁੱਛਲ ਜਿਹੜੀ ਚੌਂਤੀ ਸੌ ਨੱਬੇ ਰੁਪਏ, ਪੈਂਤੀ ਸੌ ਦੇ ਨੇੜੇ ਤੇੜੇ ਪਹੁੰਚ ਗਈ ਹੈ ਜੀ। ਅਠਾਰਾਂ ਸੰਤਾਲੀ ਅਠਾਈ ਸੌ ਨੱਬੇ ਰੁਪਏ ਜੀ। ਤੇ ਅਠਾਰਾਂ ਪਚਾਸੀ ਜਿਹੜੀ ਹੈ ਜੀ ਸੈਂਤੀ ਸੌ ਰੁਪਏ ਨੂੰ ਵਗ ਗਈ ਹੈ ਜੀ। ਅੱਗੇ ਗੱਲ ਕਰਦੇ ਹਾਂ ਬਟਾਲਾ ਮੰਡੀ ਦੀ। ਬਟਾਲਾ ਮੰਡੀ ਆ ਗਈ ਹੈ ਜੀ ਗਿਆਰਾਂ ਇੱਕੀ ਹੱਥ ਝੜੀ ਵਾਲੀ ਤਰਤਾਲੀ ਸੌ ਪੰਜਾਹ ਰੁਪਏ, ਇੱਕ ਸੌ ਪੈਂਤੀ ਰੁਪਏ ਰੇਟ ਆ ਜਿਹੜਾ ਵੱਧ ਗਿਆ ਹੱਥ ਝੜੀ ਵਾਲੀ ਮਗਰ ਦੀ। ਗਿਆਰਾਂ ਇੱਕੀ ਜਿਹੜੀ ਕੰਬਾਈਨ ਵਾਲੀ ਵਿਕ ਰਹੀ ਹੈ ਜੀ ਇਕਤਾਲੀ ਸੌ ਪਚਵੰਜਾ ਰੁਪਏ, ਬਟਾਲਾ ਮੰਡੀ ਸਭ ਤੋਂ ਮੈਣਾ ਸਿਰੇ ਤੇ ਵਿਕ ਰਹੀ ਹੈ ਜੀ ਇਕਤਾਲੀ ਸੌ ਪਚਵੰਜਾ ਰੁਪਏ, ਡੇਢ ਸੌ ਰੁਪਏ, ਇੱਕ ਸੌ ਪਚਵੰਜਾ ਰੁਪਏ ਕੱਲ ਨਾਲੋਂ ਤੇਜ਼ੀ ਆ ਗਈ ਹੈ ਜੀ ਬਟਾਲਾ ਮੰਡੀ ਦੇ ਵਿੱਚ। ਸਤਾਰਾਂ ਅਠਾਰਾਂ ਹੱਥ ਝੜੀ ਹੈ ਜੀ ਅਠੱਤੀ ਸੌ ਪੰਦਰਾਂ ਰੁਪਏ, ਇਹਦੇ ਚ ਤੀਹ ਰੁਪਏ ਮੰਦੀ ਆ ਗਈ ਹੈ। ਤੇ ਜਿਹੜੀ ਸਤਾਰਾਂ ਅਠਾਰਾਂ ਕੰਬਾਈਨ ਵਾਲੀ ਹੈ ਜੀ ਸੈਂਤੀ ਸੌ ਪੰਜਾਹ ਰੁਪਏ, ਸਾਢੇ ਸੈਂਤੀ ਸੌ ਤੇ ਪਹੁੰਚ ਗਈ ਹੈ ਜੀ ਬਟਾਲਾ ਮੰਡੀ ਦੇ ਵਿੱਚ। ਸਤਾਰਾਂ ਅਠਾਰਾਂ ਦੋ ਸੌ ਰੁਪਏ ਤੇਜ਼ ਹੋ ਗਈ ਹੈ ਜੀ ਕੱਲ ਨਾਲੋਂ, ਸਿੱਧੀ ਦੋ ਸੌ ਰੁਪਏ ਤੇਜ਼ ਹੋ ਗਈ ਹੈ। ਵੀਹ ਹਜ਼ਾਰ ਜਿਹੜਾ ਗੱਟਾ ਭਰਿਆ ਗਿਆ ਜੀ ਬਟਾਲਾ ਮੰਡੀ ਦੇ ਵਿੱਚ। ਫਤਿਹਗੜ੍ਹ ਚੂੜੀਆਂ ਮੰਡੀ ਦੀ ਗੱਲ ਕਰਦੇ ਆ ਜੀ, ਸਤਾਰਾਂ ਅਠਾਰਾਂ ਹੱਥ ਝੜੀ ਵਾਲੀ ਅਠੱਤੀ ਸੌ ਅੱਸੀ ਰੁਪਏ, ਦੋ ਸੌ ਰੁਪਏ ਵਾਧਾ ਹੋ ਗਿਆ ਜੀ, ਇੱਕ ਸੌ ਅੱਸੀ ਰੁਪਏ ਵਾਧਾ ਹੋ ਗਿਆ, ਜਾਨੀ ਆਪਾਂ ਦੋ ਸੌ ਹੀ ਕਹਿ ਸਕਦੇ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਤਾਰਾਂ ਅਠਾਰਾਂ ਹੱਥ ਝੜੀ ਦੇ ਮਗਰ।
ਸਤਾਰਾਂ ਅਠਾਰਾਂ ਕੰਬਾਈਨ ਵਾਲੀ ਸੈਂਤੀ ਸੌ ਵੀਹ ਰੁਪਏ ਵਿਕ ਗਈ ਹੈ ਜੀ, ਸੱਤਰ ਰੁਪਏ ਤੇਜ਼ੀ ਆ ਗਈ ਹੈ ਜੀ ਇਹਦੇ 'ਚ। ਗਿਆਰਾਂ ਇੱਕੀ ਜਿਹੜੀ ਹੈ ਜੀ ਇਕਤਾਲੀ ਸੌ ਪੰਜਾਹ ਰੁਪਏ ਵਿਕ ਗਈ ਹੈ ਜੀ। ਤੇ ਤੁਹਾਨੂੰ ਦੱਸ ਦਈਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਗਿਆਰਾਂ ਇੱਕੀ ਇਕਤਾਲੀ ਸੌ ਪੰਜਾਹ ਰੁਪਏ, ਤਿੰਨ ਸੌ ਸੱਤਰ ਰੁਪਏ ਤੇਜ਼ੀ ਆ ਗਈ ਹੈ ਜੀ ਇਹਦੇ 'ਚ, ਸਿੱਧੀ ਤਿੰਨ ਸੌ ਸੱਤਰ ਰੁਪਏ ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ ਵੀਹ ਹਜ਼ਾਰ ਗੱਟਾ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਭਰਿਆ ਗਿਆ। ਅੰਬਾਲਾ ਸਿਟੀ ਦੀ ਗੱਲ ਕਰਦੇ ਹਾਂ ਜੀ, ਅਠਾਰਾਂ ਛਿਆਸੀ ਉਨਤਾਲੀ ਸੌ ਰੁਪਈਆ ਤੇ ਅੰਬਾਲਾ ਦੇ ਵਿੱਚ ਦੋ ਢੇਰੀਆਂ ਦੀ ਅਪਡੇਟ ਆਈ ਹੈ ਜੀ, ਤੇ ਜਿਹੜੀ ਸਤਾਰਾਂ ਅਠਾਰਾਂ ਛੱਤੀ ਸੌ ਇਕਿਆਸੀ ਰੁਪਈਏ ਵਿਕ ਗਈ ਹੈ ਜੀ। ਤੇ ਅੱਗੇ ਗੱਲ ਕਰਦੇ ਹਾਂ ਆਪਣੇ ਗੁਰੂਆਂ ਦੀ ਨਗਰੀ ਅੰਮ੍ਰਿਤਸਰ ਦੀ ਮੰਡੀ ਦੀ ਗੱਲ ਕਰਦੇ ਹਾਂ ਜੀ। ਸਤਾਰਾਂ ਅਠਾਰਾਂ ਵੈਰਾਈਟੀ ਜਿਹੜੀ ਕੰਬਾਈਨ ਵਾਲੀ ਵਿਕ ਗਈ ਹੈ ਜੀ ਤੇਤੀ ਸੌ ਛਿਹੱਤਰ ਰੁਪਈਏ, ਛੱਬੀ ਰੁਪਈਏ ਤੇਜ਼ੀ ਆ ਗਈ ਹੈ ਜੀ। ਗਿਆਰਾਂ ਇੱਕੀ ਉਨਤਾਲੀ ਸੌ ਪੰਜਾਹ ਰੁਪਈਏ ਕੰਬਾਈਨ ਵਾਲੀ ਵਿਕ ਗਈ ਹੈ ਜੀ। ਪੰਦਰਾਂ ਸੌ ਨੌ ਜਿਹੜੀ ਕੰਬਾਈਨ ਵਾਲੀ ਵਿਕ ਗਈ ਹੈ ਤਿੰਨ ਹਜ਼ਾਰ ਪੰਜਾਹ ਰੁਪਈਏ ਤੇ ਪੰਜਾਹ ਰੁਪਈਏ ਦੇ ਵਿੱਚ ਮੰਦੀ ਆ ਗਈ ਹੈ ਜੀ। ਸਤਾਰਾਂ ਅਠਾਰਾਂ ਜਿਹੜੀ ਛੱਤੀ ਸੌ ਪਝੱਤਰ ਰੁਪਈਏ ਵਿਕ ਗਈ ਹੈ ਜੀ, ਚੌਵੀ ਰੁਪਈਏ ਮੰਦੀ ਆ ਗਈ ਹੈ। ਤੇ ਗਿਆਰਾਂ ਇੱਕੀ ਹੱਥ ਝੜੀ ਵਾਲੀ ਇਕਤਾਲੀ ਸੌ ਪੈਂਤੀ ਰੁਪਈਏ ਵਿਕ ਗਈ ਹੈ, ਚੌਂਤੀ ਰੁਪਈਏ ਯਾਨੀ ਇਹਦੇ ਚ ਤੇਜ਼ੀ ਆਈ ਹੈ। ਸੱਤਰ ਹਜ਼ਾਰ ਗੱਟਾ ਜਿਹੜਾ ਬਾਈ ਜੀ ਅੰਮ੍ਰਿਤਸਰ ਮੰਡੀ ਦੇ ਵਿੱਚ ਭਰਿਆ ਗਿਆ। ਫਾਜ਼ਿਲਕਾ ਮੰਡੀ ਦੀ ਗੱਲ ਕਰਦੇ ਆ ਜੀ, ਗਿਆਰਾਂ ਇੱਕੀ ਕੰਬਾਈਨ ਵਾਲੀ ਉਨਤਾਲੀ ਸੌ ਛਿਆਸੀ ਰੁਪਈਏ ਯਾਨੀ ਚਾਰ ਹਜ਼ਾਰ ਦੇ ਨੇੜੇ ਤੇੜੇ ਪਹੁੰਚ ਗਿਆ ਜੀ, ਉਨਾਸੀ ਰੁਪਈਏ ਤੇਜ਼ੀ ਆ ਗਈ ਹੈ ਜੀ। ਚੌਦਾਂ ਸੌ ਇੱਕ ਮੁੱਛਲ ਚੌਂਤੀ ਸੌ ਗਿਆਰਾਂ ਰੁਪਈਏ, ਨਾ ਮੰਦੀ ਆਈ ਨਾ ਤੇਜ਼ੀ ਆਈ ਹੈ। ਕੱਲ ਜਿੰਨਾ ਰੇਟ ਜਿਹੜਾ ਮੁੱਛਲ ਦਾ ਰਿਹਾ ਜੀ ਫਾਜ਼ਿਲਕਾ ਪੰਜਾਬ ਮੰਡੀ ਦੇ ਵਿੱਚ। ਪੰਦਰਾਂ ਸੌ ਨੌ ਵੈਰਾਈਟੀ ਉਨੱਤੀ ਸੌ ਪੈਂਹਠ ਰੁਪਈਏ, ਚੌਦਾਂ ਰੁਪਈਏ ਜਿਹੜੀ ਤੇਜ਼ੀ ਆ ਗਈ ਹੈ ਜੀ। ਸਤਾਰਾਂ ਅਠਾਰਾਂ ਵੈਰਾਈਟੀ ਚੌਂਤੀ ਸੌ ਪੱਚੀ ਰੁਪਈਏ ਵਿਕ ਗਈ ਹੈ ਜੀ। ਲਓ ਜੀ, ਹੁਣ ਤੁਸੀਂ ਜਿਹਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਮੇਰੇ ਸੋਹਣੇ ਸ਼ਹਿਰ ਕੋਟਕਪੂਰਾ ਦੀ ਜਿਹੜੀ ਮੰਡੀ ਦੱਸਣ ਲੱਗੇ ਆ ਜੀ, ਗਿਆਰਾਂ ਇੱਕੀ ਕੰਬਾਈਨ ਨਾਲ ਕੱਟੀ ਹੋਈ ਛੱਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਈਏ ਤੱਕ ਵਿਕ ਗਈ ਹੈ ਜੀ ਕੰਬਾਈਨ ਵਾਲੀ। ਅਠਾਰਾਂ ਪਚਾਸੀ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਪੈਂਤੀ ਸੌ ਦਸ ਰੁਪਈਏ ਰਿਹਾ ਜੀ, ਤੇ ਸਤਾਰਾਂ ਅਠਾਰਾਂ ਦਾ ਰੇਟ ਸਤਾਈ ਸੌ ਤੋਂ ਲੈ ਕੇ ਜਿਹੜਾ ਚੌਂਤੀ ਸੌ ਪੱਚੀ ਰੁਪਈਏ ਜਿਹੜਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਰਿਹਾ ਜੀ। ਚੌਦਾਂ ਸੌ ਇੱਕ ਕੰਬਾਈਨ ਵਾਲੀ ਦਾ ਰੇਟ ਰਿਹਾ ਜੀ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਅੱਸੀ ਰੁਪਈਏ। ਪੰਦਰਾਂ ਸੌ ਨੌ ਵੈਰਾਈਟੀ ਦਾ ਰੇਟ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਦਸ ਰੁਪਈਏ ਜੀ, ਤੇ ਅਠਾਰਾਂ ਛਿਆਸੀ ਦਾ ਰੇਟ ਰਿਹਾ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ। ਅਠਾਰਾਂ ਸੰਤਾਲੀ ਦਾ ਰੇਟ ਰਿਹਾ ਜੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਰੁਪਈਆ। ਤੇ ਟੋਟਲ ਅੱਜ ਚੌਦਾਂ ਤਰੀਕ ਨੂੰ ਜਾਣੀ ਕੋਟਕਪੂਰਾ ਮੰਡੀ ਦੇ ਵਿੱਚ ਸੱਠ ਹਜ਼ਾਰ ਗੱਟਾ ਜਿਹੜਾ ਭਰਿਆ ਗਿਆ। ਤੇ ਇਹ ਸੀਗੇ ਜੀ ਅੱਜ ਦੀਆਂ ਪੰਜਾਬ ਦੀਆਂ ਮੰਡੀਆਂ ਦੇ ਤਾਜ਼ੇ ਰੇਟ। ਸ਼ੇਅਰ ਕਰ ਦਿਓ ਵੀਡੀਓ, ਦੱਬ ਕੇ ਨੱਪ ਦਿਆ ਕਰੋ ਸ਼ੇਅਰ ਤੇ ਲਾਲ ਬਟਨ ਜਿਹੜਾ ਦਬਾ ਦਿਆ ਕਰੋ ਬਾਈ ਜੀ ਜਿਹੜਾ ਸਬਸਕ੍ਰਾਈਬ ਦਾ ਲਿਖਿਆ। ਕੱਲ ਨੂੰ ਫੇਰ ਆਪਾਂ ਇਸੇ ਟਾਈਮ ਬਾਸਮਤੀ ਦੇ ਰੇਟ ਲੈ ਕੇ ਹਾਜ਼ਰ ਹੋਵਾਂਗੇ। ਤੇ ਆਪਣੇ ਗਰੁੱਪ ਨੂੰ ਜੁਆਇਨ ਕਰ ਲਓ ਜੀ, ਅਠਾਨਵੇਂ ਤਿੰਨ ਸੌ ਬਾਈ ਅਠਾਈ ਹਜ਼ਾਰ ਨੰਬਰ ਆਪਣਾ ਜੀ, ਤੇ ਗਰੁੱਪ ਨੂੰ ਜੁਆਇਨ ਕਰ ਲਓ WhatsApp ਤੇ, ਉਹਦੇ 'ਚ ਆਪਾਂ ਸਾਰੇ ਰੇਟ ਆਲ ਓਵਰ ਲਿਸਟ ਬਣਾ ਕੇ ਪਾ ਦਈਦੇ ਆ ਜੀ। ਕੋਟਕਪੂਰਾ ਮੰਡੀ ਦੇ ਵਿੱਚ ਹਾਲੇ ਕੋਈ ਰੇਟ ਨਹੀਂ ਗੇ ਵਧੇ, ਕੋਈ ਮੰਦੀ ਤੇਜ਼ੀ, ਉਹੀ ਰੇਟ ਜਿਹੜੇ ਚੱਲ ਰਿਹਾ। ਬਾਕੀ ਦੀਆਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਾਈ ਜੀ ਕਦੇ ਕਦੇ ਸੌ ਸੌ ਡੇਢ ਡੇਢ ਸੌ ਰੁਪਈਏ ਵੀ ਤੇਜ਼ੀ ਆ ਗਈ ਆ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ, ਕੱਲ ਨੂੰ ਮਿਲਦੇ ਆ ਫੇਰ।